ਨਾਅਰੇਬਾਜ਼ੀ ਆਪਾਂ ਕੀ ਕਰਦੇ ਨੇ? ਉਹਨਾਂ ਨੇ ਲਾ ਦੇਣੇ ਪੰਜਾਬ ਸਰਕਾਰ ਨੂੰ।
ਹੈਲੋ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਜੀ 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 ਜੀ।
ਜੀ ਭਾਜੀ, ਕੀ ਨਾਮ ਜੀ?
ਭਾਈ, ਮੇਰਾ ਨਾਮ ਸਨੀ ਹੈ ਜੀ।
ਸਨੀ ਭਾਜੀ, ਕੀ ਕਾਰਨ ਹੋਇਆ ਅੱਜ ਜਿਹੜਾ ਧਰਨਾ ਲਗਾਉਣਾ ਪਿਆ ਤੁਹਾਨੂੰ?
ਭਾਈ, ਸਫਾਈ ਸੇਵਕਾਂ ਦੀ ਆਪਸ ਦੇ ਵਿੱਚ ਕੋਈ ਕਿੰਤੂ ਪਰੰਤੂ ਸੀ ਹੋਈ। ਉਹ ਕਿੰਤੂ ਪਰੰਤੂ ਹੋ ਕੇ ਬੰਦੇ ਇੱਕ ਦੂਜੇ ਨੂੰ ਹਟਾ ਕੇ ਤੇ ਘਰਾਂ ਨੂੰ ਘੱਲਤੇ। ਉਸ ਤੋਂ ਬਾਅਦ ਇਹ ਜਿਹੜੀ ਰਾਜਨੀਤੀ ਰੰਜਿਸ਼ ਬਣ ਗਈ, ਜਿਹਦੇ ਕਰਕੇ ਸਤਬੀਰ ਜਈ ਦੇ ਉੱਤੇ ਇੱਕ ਦੋ ਪਰਚੇ ਜਿਹੜੇ ਆ ਕਿ ਨਜਾਇਜ਼ ਪਾਤੇ, ਜਿਸ ਸੰਬੰਧ ਦੇ ਵਿੱਚ ਅਸੀਂ ਸਾਰਿਆਂ ਨੇ ਹੜਤਾਲ ਤੇ ਬੈਠੇ ਹਾਂ ਜੀ। ਅਸੀਂ ਤੇ ਇਹ ਮੰਗ ਰੱਖਦੇ ਹਾਂ ਕਿ ਉਹਨਾਂ ਨਾਲ ਜੋ ਪਰਚੇ ਦਾ ਧੱਕਾ ਹੋਇਆ ਹੈ, ਇਹ ਰੱਦ ਕੀਤਾ ਜਾਵੇ ਆ। ਜੇ ਨਾ ਰੱਦ ਹੋਇਆ ਤਾਂ ਅਸੀਂ ਇਹ ਹੜਤਾਲ ਜਾਰੀ ਰੱਖਾਂਗੇ।
ਇਹ ਸਾਰੇ ਸਫਾਈ ਸੇਵਕਾਂ ਦੀ ਆ?
ਇਹ ਪੂਰੇ ਪੰਜਾਬ ਦੀ ਹੈ ਜੀ, ਇਸੇ ਸੰਬੰਧ ਦੇ ਵਿੱਚ ਹੀ ਆ। ਇਹ ਸਤਬੀਰ ਜਈ ਦੇ ਸੰਬੰਧ ਦੇ ਵਿੱਚ ਹੀ ਇਹ ਪੂਰੇ ਪੰਜਾਬ 'ਚ ਹੜਤਾਲ ਹੈ ਜੀ, ਸਫਾਈ ਸੇਵਕ ਯੂਨੀਅਨ ਦੀ ਜੀ।
ਇਹ ਕਦੋਂ ਤੱਕ ਹੜਤਾਲ ਚੱਲੇਗੀ?
ਦੇਖੋ ਜੀ, ਮਸਲਾ ਹੱਲ ਹੋ ਜਾਵੇ, ਅੱਜ ਹੋ ਜਾਵੇ, ਕੱਲ੍ਹ ਹੋ ਜਾਵੇ, ਜਦੋਂ ਹੋ ਜਾਵੇ, ਅਸੀਂ ਉਦੋਂ ਇਹ ਹੜਤਾਲ ਬੰਦ ਕਰ ਦਿਆਂਗੇ।
ਕੀ ਕਾਰਨ ਕੀ ਸੀਗਾ ਜਿਹੜਾ ਉਹ ਲੜਾਈ ਝਗੜਾ ਹੋਇਆ?
ਜਿੱਦਾਂ ਇੱਕ ਦੂਜੇ ਨਾਲ, ਇੱਕ ਦੂਜੇ ਦੀ ਪਰਸਨਲ ਅਟੈਕ ਸੀ ਇੱਕ ਦੂਜੇ ਤੇ ਜੀ, ਜਿਹਦੇ ਕਰਕੇ ਇਹ ਗੱਲ ਕਲੀਅਰ ਗੱਲ ਹੋ ਨਾ ਸਕੀ, ਜਿਹਦੇ ਕਰਕੇ ਇੱਕ ਦੂਜੇ ਦੇ ਨਾਲ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ। ਇਹ ਥੋੜ੍ਹੀ ਲੀਡਰੀ ਰੰਜਿਸ਼ ਬਣ ਗਈ, ਜਿਹਦੇ ਕਰਕੇ ਇਹ ਮੰਨ ਲਓ ਗੱਲ ਥੋੜ੍ਹੀ ਵੱਧ ਗਈ। ਇਸ ਸੰਬੰਧ ਦੇ ਵਿੱਚ ਇਹ ਮੰਨ ਲਓ ਹੜਤਾਲ ਹੋਈ ਹੈ ਜੀ, ਵੀ ਇੱਕ ਦੂਜੇ ਦੇ ਨਾਲ ਬਹਿਸਬਾਜ਼ੀ ਕਰਕੇ ਉਹ ਹੋਰ ਰੁੱਖ ਬਣਾ ਦਿੱਤਾ ਉਸ ਗੱਲ ਦਾ।
ਪਰਚਾ ਇੱਕ ਧਿਰ ਤੇ ਹੋਇਆ, ਦੋਨਾਂ ਤੇ ਹੋਇਆ?
ਇੱਕ ਧਿਰ ਤੇ ਹੋਇਆ ਜੀ, ਸਤਬੀਰ ਜਈ ਤੇ ਹੋਇਆ ਜੀ ਪਰਚਾ।
ਸਤਵੀਰ ਜਈ ਜਿਹੜਾ ਹੈਗਾ ਵਾ?
ਉਹ ਪਹਿਲਾਂ ਯੂਨੀਅਨ ਦਾ ਪ੍ਰਧਾਨ ਜੀ ਸੀ, ਹੁਣ ਪ੍ਰਧਾਨ ਹੈਗੇ ਵਿਨੋਦ ਭਾਈ ਜੀ।
ਅੱਛਾ।
ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਬਸ ਇਹ ਜੀ ਪਰਚਾ ਕੈਂਸਲ ਕੀਤਾ ਜਾਵੇ, ਸਾਡੀ ਇਹੀ ਮੰਗ ਹੈ ਜੀ।